ਬਾਈ ਪਿੱਛੇ ਮੇਰੇ ਹੈਗਾ ਬੀਬੀ ਵਾਲਾ ਚੌਂਕ ਤੇ ਸਾਹਮਣੇ ਹੈਗਾ ਥੀਤੀ ਪਲਾਜ਼ਾ, ਤੇ ਆਹ ਕੁੜੀਆਂ ਨੇ ਮੇਰੇ ਨਾਲ ਇਸ ਸਮੇਂ ਬਠਿੰਡੇ ਦੇ ਵਿੱਚ ਬਹੁਤ ਫੱਟੇ ਚੱਕ ਰੱਖੇ ਨੇ। ਬਠਿੰਡੇ ਦੇ ਵਿੱਚ ਕਿਹੜੇ ਫੱਟੇ ਚੱਕੇ ਹੋਏ ਨੇ, ਆਇਓ ਤੁਹਾਨੂੰ ਦੱਸਦਾ। ਆਜੋ ਬਾਈ ਭੱਜ ਕੇ ਕਰਾਂ, ਆਜੋ ਕਰਾਂ ਬਾਈ ਕਰਾਂ ਆਜੋ, ਤੇ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ ਤੁਸੀਂ। ਦੱਸਦੇ ਆ ਵੀ ਕੰਮ ਕੀ ਹੈਗਾ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਸਰ।
ਅਹ ਆਪਾਂ ਨੂੰ ਦੱਸਿਓ ਵੀ ਕੀ ਕੰਮ ਆਪਣਾ ਉਰੇ?
ਸਰ, ਆਪਣਾ ਹੈਗਾ ਵਜ਼ਨ ਘਟਾਉਣ ਦਾ ਕੰਮ।
ਠੀਕ ਹੈ ਜੀ, ਕਿੰਨਾ ਕੁ ਵਜਨ ਘਟਾ ਦੇਣਗੇ?
ਹਾਂਜੀ ਸਰ, ਆਪਾਂ ਇੱਕ ਮਹੀਨੇ ਦੇ ਵਿੱਚ ਤਿੰਨ ਤੋਂ ਦਸ ਕਿਲੋ ਤੱਕ ਵਜ਼ਨ ਘੱਟ ਕਰ ਦਿੰਨੇ ਆ ਬਿਨਾਂ ਕਿਸੇ ਸਾਈਡ ਇਫੈਕਟ ਦੇ।
ਰਿਜ਼ਲਟ ਕਿੰਨੇ ਦਿਨਾਂ ਵਿੱਚ ਸ਼ੁਰੂ?
ਸਰ, ਪੰਜ ਦਿਨਾਂ ਦੇ ਵਿੱਚ ਤੁਹਾਨੂੰ ਰਿਜ਼ਲਟ ਮਿਲ ਜੇਗਾ। ਜੇ ਤੁਹਾਨੂੰ ਪੰਜ ਦਿਨਾਂ ਦੇ ਬਾਅਦ ਰਿਜ਼ਲਟ ਕੋਈ ਨਹੀਂ ਮਿਲਦਾ, ਤੁਹਾਨੂੰ ਫੁੱਲ ਮਨੀ ਬੈਕ ਦੀ ਵੀ ਆਪਾਂ ਗਾਰੰਟੀ ਦੇਵਾਂਗੇ।
ਮਹਿੰਗਾ ਤਾਂ ਨਹੀਂ ਜ਼ਿਆਦਾ ਇਹ ਜੀ?
ਨਾ ਨਾ ਸਰ, ਇਹ ਕੋਈ ਨਾ ਤਾਂ ਦਸ ਹਜ਼ਾਰ ਦਾ ਨਾ ਸੱਤ ਹਜ਼ਾਰ ਦਾ, ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਹੈ। ਇਹਨੂੰ ਹਰ ਇੱਕ ਇਨਸਾਨ ਈਜ਼ੀਲੀ ਲੈ ਸਕਦਾ।
ਇਹ ਯੂਜ਼ ਕਿਵੇਂ ਹੁੰਦੇ ਨੇ ਦੋਏ?
ਸਰ, ਇਹ ਆਪਣਾ ਹੈਗਾ ਸ਼ੇਪ ਛੱਤੀ ਆਇਲ, ਜਿਹੜਾ ਕਿ ਆਪਾਂ ਸਵੇਰ ਸ਼ਾਮ ਜਿੱਥੇ ਆਪਣੇ ਜ਼ਿਆਦਾ ਫੈਟ ਹੁੰਦੀ ਹੈ ਉੱਥੇ ਲਗਾਉਣਾ ਹੈਗਾ। ਇਹ ਆਪਣਾ ਹੈਗਾ ਇੱਕ ਪਾਊਡਰ ਫਾਰਮ ਦੇ ਵਿੱਚ ਤਿਆਰ ਕੀਤਾ ਗਿਆ। ਇਹਨੂੰ ਇੱਕ ਗੁਨਗੁਨੇ ਪਾਣੀ ਦੇ ਵਿੱਚ ਇੱਕ ਚਮਚ ਘੋਲ ਕੇ ਲੈਣਾ ਇੱਕ ਗਲਾਸ ਦੇ ਵਿੱਚ।
ਠੀਕ ਹੈ, ਆਣਾ ਕਿੱਥੇ ਪਏਗਾ ਜੀ ਆਪਾਂ ਨੂੰ?
ਸਰ, ਇਹ ਆਉਣਾ ਪਊਗਾ ਤੁਹਾਨੂੰ ਬਠਿੰਡਾ ਦੇ ਵਿੱਚ ਅਤਿਥੀ ਪਲਾਜ਼ਾ ਦੇ ਕੋਲ।
ਠੀਕ ਹੈ, ਇਹ ਪਾਰਸਲ ਵਗੈਰਾ ਹੋ ਜਾਊਗਾ ਜੀ?
ਹਾਂਜੀ ਸਰ, ਈਜ਼ੀਲੀ ਤਰੀਕੇ ਨਾਲ ਪਾਰਸਲ ਹੋ ਜਾਂਦਾ, ਡਾਕ ਰਾਹੀਂ ਵੀ ਹੋ ਜਾਂਦਾ ਤੇ ਤੁਸੀਂ ਕੋਈ ਵੀ ਸਰਵਿਸ ਦੁਆਰਾ ਇਹਨੂੰ ਲੈ ਸਕਦੇ, ਇੱਥੇ ਵੀ ਆ ਕੇ ਇਵਨ ਦੋ ਕੇ ਲੈ ਸਕਦੇ ਹੋ।
ਖਾਣਾ ਪੀਣਾ ਕਿਵੇਂ ਉਹ ਤੁਸੀਂ ਦੱਸੋਗੇ?
ਹਾਂਜੀ ਸਰ, ਇਹ ਆਪਾਂ ਤੁਹਾਨੂੰ ਦੱਸਾਂਗੇ, ਇੱਕ ਡਾਈਟ ਚਾਰਟ ਬਣਾ ਕੇ ਦਿੱਤਾ ਜਾਂਦਾ ਹੈ, ਉਹਦੇ ਵਿੱਚ ਤੁਹਾਨੂੰ ਸਾਰਾ ਕੁਝ ਦੱਸਿਆ ਜਾਂਦਾ ਵੀ ਤੁਸੀਂ ਕੀ ਖਾਣਾ ਕੀ ਨਹੀਂ ਖਾਣਾ।
ਠੀਕ ਹੈ ਜੀ।
ਆਪਾਂ ਕਿਸੇ ਤਰ੍ਹਾਂ ਦੀ ਕੋਈ ਚੀਜ਼ ਬੰਦ ਨਹੀਂ ਕਰਾਉਂਦੇ, ਜੋ ਤੁਹਾਡੇ ਨਾਰਮਲ ਘਰ ਦੇ ਵਿੱਚ ਬਣ ਰਿਹਾ ਤੁਸੀਂ ਉਹ ਖਾ ਸਕਦੇ ਹੋ।
ਸੋ ਆ ਸਕਦੇ ਹੋ ਸਕਰੀਨ ਤੇ ਕਾਲ ਕਰਕੇ। ਧੰਨਵਾਦ।